ਸਤਿ ਸ਼੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਕੈਨੇਡਾ ਵਿੱਚ ਤਿੰਨ ਪੰਜਾਬੀ ਵਿਦਿਆਰਥੀ ਗ੍ਰਿਫਤਾਰ, ਸਟੱਡੀ ਵੀਜ਼ੇ ਤੇ ਗਏ ਸੀ ਸਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਿਕਰਮ ਮਜੀਠੀਆ ਨੂੰ ਵੱਡੀ ਰਾਹਤ, ਅਦਾਲਤ ਨੇ ਸਰਕਾਰ ਦੀਆਂ ਸਖਤ ਸ਼ਰਤਾਂ ਵਾਲੀ ਅਰਜ਼ੀ ਕੀਤੀ ਖਾਰਜ। ਸਰਾਫਾ ਬਾਜ਼ਾਰ 'ਚ ਕਮਜ਼ੋਰੀ ਜਾਰੀ, ਸੋਨੇ ਚਾਂਦੀ ਦੀਆਂ ਕੀਮਤਾਂ ਘਟੀਆਂ। ਨਵਾਂ ਸ਼ਹਿਰ ਵਿੱਚ ਰੈਂਟ ਕਲੈਕਟਰ ਦੇ ਚਪੜਾਸੀ ਅਠਾਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮਜੀਠੀਆ ਨਾਲ ਬਾਬਾ ਗੁਰਿੰਦਰ ਢਿੱਲੋਂ ਦੀ ਮੁਲਾਕਾਤ ਤੇ ਸੀਐਮ ਨੇ ਕੱਸਿਆ ਤੰਜ, ਕਿਹਾ ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤ ਹੀ ਜੱਜ ਬਣ ਜਾਣ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਜੇਲੋਂ ਬਾਹਰ ਆ ਗਿਆ ਮਾਝੇ ਵਾਲਾ ਭਾਉ ਮਜੀਠੀਆ, ਆਉਂਦੇ ਹੀ ਪੰਜਾਬ ਸਰਕਾਰ ਨੂੰ ਹੋ ਗਿਆ ਸਿੱਧਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ ਦੀ ਹੜ੍ਹਾਂ 'ਚ ਪਾਕਿਸਤਾਨ ਵਹਿ ਗਏ ਫਿਰੋਜ਼ਪੁਰ ਦੇ ਚਾਰ ਕਿਸਾਨ, ਢਾਈ ਸਾਲਾਂ ਬਾਅਦ ਪਰਤੇ ਘਰ, ਪਰਿਵਾਰ 'ਚ ਖੁਸ਼ੀ ਦੀ ਲਹਿਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, CM Maan ਦੀ ਬਾਬਾ ਗੁਰਿੰਦਰ ਢਿੱਲੋਂ ਖਿਲਾਫ ਵਰਤੀ ਘਟੀਆ ਸ਼ਬਦਾਵਲੀ ਦੇ ਸੁਖਪਾਲ ਖਹਿਰਾ ਨੇ ਕੀਤੀ ਸਖਤ ਨਿੰਦਾ, ਕਿਹਾ ਜਨਤਕ ਤੌਰ ਤੇ ਮੰਗਣ ਮਾਫੀ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਚਾਹਲ ਤੇ ਸੰਜੂ ਲਈ ਇਸ਼ਾਨ ਦੀ ਦਿੱਤੀ ਬਲੀ, ਕੁਲਦੀਪ ਨੂੰ ਵੀ ਕੀਤਾ ਬਾਹਰ, ਵਿਸ਼ਵ ਕੱਪ ਦੀ ਇਸ ਪਲੈਨਿੰਗ ਗਿਆਰਾਂ ਨੇ ਛੇੜੀ ਨਵੀਂ ਬਹਿਸ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਦੋ ਮਹੀਨੇ ਪਹਿਲਾਂ ਰੋਜੀ ਰੋਟੀ ਦੀ ਭਾਲ 'ਚ ਸਾਊਦੀ ਅਰਬ ਗਏ ਨੌਜਵਾਨ ਦੀ ਮੌਤ, ਕਰਜ਼ 'ਚ ਡੁੱਬੇ ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮਜੀਠੀਆ ਦੀ ਵਾਪਸੀ ਲਈ ਅਕਾਲੀ ਸਿਆਸਤ ਨੂੰ ਪਵੇਗਾ ਮੋੜਾ, ਸੂਬੇ ਦੇ ਸਿਆਸੀ ਸਪੀਕਰ ਬਦਲਣ ਦੀ ਸੰਭਾਵਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਦਮ ਸ਼੍ਰੀ ਰਾਜਿੰਦਰ ਗੁਪਤਾ ਨੇ ਰਾਜ ਸਭਾ 'ਚ ਚੁੱਕਿਆ ਜਨਤਕ ਸਿੱਖਿਆ ਦਾ ਮੁੱਦਾ, ਰਾਸ਼ਟਰੀ ਸਕੂਲ ਫੀਸ ਕੌਂਸਲ ਦੇ ਗਠਨ ਦੀ ਕੀਤੀ ਮੰਗ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸ ਸਮੇਂ ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।